ਮਦਰ ਟਰੇਜ਼ਾਂ ਦਾ ਜਨਮ ਹੋਇਆ। ਉਹ ਮੂਲ ਰੂਪ 'ਚ ਅਲਬਾਨੀਆ ਦੇ ਰਹਿਣ ਵਾਲੇ ਸਨ, ਪਰ ਉਹਨਾਂ ਨੂੰ 1948 ਵਿੱਚ ਭਾਰਤ ਦੀ ਨਾਗਰਿਕਤਾ ਮਿਲ ਗਈ ਸੀ। ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹਨਾਂ ਦੀ ਪਿਤਾ ਦੀ ਮੌਤ ਬਚਪਨ ਵਿੱਚ ਹੋ ਗਈ ਸੀ, ਸੋ ਉਹਨਾਂ ਦੀ ਮਾਂ ਨੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ। ਉਹ ਪੰਜ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੀ ਸੀ। 18 ਵਰ੍ਹਿਆਂ ਦੀ ਨਿੱਕੀ ਉਮਰ ਵਿੱਚ ਉਹਨੇ ਆਪਣੀ ਪੜ੍ਹਾਈ ਪੂਰੀ ਕਰਕੇ ਸਿਸਟਰ ਬਣੀ ਅਤੇ ਸਿਸਟਰ ਮਦਰ ਟਰੇਜ਼ਾ ਅਖਵਾਈ। ਅਤਿਅੰਤ ਸੁੰਦਰ, ਜੀਵਨ ਭਰਪੂਰ, ਅਗਾਂਹ ਵਧੂ, ਨਿਡਰ, ਨਿਰਪੱਖ, ਹਮਦਰਦ ਅਤੇ ਵਿਗਿਆਨੀ ਸੋਚ ਦੀ ਮਾਲਕ ਸੀ। ਉਸਨੇ ਨਿੱਕੀ ਉਮਰ ਤੋਂ ਹੀ ਗਰੀਬ ਅਤੇ ਲੋੜਵੰਦਾਂ ਦੇ ਜੀਵਨ ਵਿੱਚ ਹਮੇਸ਼ਾ ਖੁਸ਼ਬੂ ਫੈਲਾਉਣ ਦਾ ਅਦੁੱਤਾ ਕੰਮ ਕੀਤਾ। ਇਸ ਸਵਾਰਥੀ ਦੁਨੀਆ ਵਿੱਚ ਜਿੱਥੇ ਹਰ ਕੋਈ ਆਪਣੇ ਨਿੱਜੀ ਸਵਾਰਥ ਅਤੇ ਪਰਿਵਾਰਵਾਦ ਵਿੱਚ ਪ੍ਰਮੁੱਖਤਾ ਦਿੰਦਾ ਹੈ, ਉੱਥੇ ਮਦਰ ਟਰੇਜ਼ਾ ਨੇ 1948 ਵਿੱਚ ਸਥਾਨਕ ਬੱਚਿਆਂ ਨੂੰ ਪੜ੍ਹਾਉਣ ਲਈ ਇੱਕ ਸਕੂਲ ਖੋਲ੍ਹਿਆ ਅਤੇ ਬਾਅਦ ਵਿੱਚ ਮਿਸ਼ਨਰੀ ਆਫ ਚੈਰਿਟੀ ਨਾਮ ਦੀ ਸੰਸਥਾ ਵੀ ਖੋਲ੍ਹੀ। ਇਸ ਸੰਸਥਾ ਨੇ ਪਹਿਲੀ ਸਦੀ ਦੇ ਅੰਤਮ ਵਰ੍ਹਿਆਂ ਵਿੱਚ ਦੁਨੀਆ ਦੇ ਲਗਭਗ 125 ਦੇਸ਼ਾਂ ਵਿੱਚ 755 ਨਿਆਸਰੀ ਘਰਾਂ ਖੋਲ੍ਹੇ, ਜਿਵੇਂ ਕਿ ਲਗਭਗ 5 ਲੱਖ ਨਿਆਸਰੇ ਲੋਕਾਂ ਦੇ ਮੂੰਹ ਵਿੱਚ ਰੋਟੀ ਪਾਉਣ ਦੀ ਅਦੁੱਤੀ ਮਿਸਾਲ ਕਾਇਮ ਕੀਤੀ। ਆਪਣੇ ਘਰ ਪਰਿਵਾਰ ਤੋਂ ਬਹੁਤ ਦੂਰ ਜਾ ਕੇ ਅਣਜਾਣ ਲੋੜਵੰਦਾਂ ਦੀ ਨਿਰਸਵਾਰਥ ਸੇਵਾ ਦਾ ਕਾਰਜ ਸੌਖੀ ਗੱਲ ਨਹੀਂ ਹੁੰਦੀ, ਪਰ ਉਹ ਅਡਿੱਗ ਅਤੇ ਅਗਾਂਹਵਧੂ ਸੋਚ ਦੀ ਮਾਲਕ ਮਦਰ ਟਰੇਜ਼ਾ ਨੇ ਇਸ ਕਾਰਜ ਵਿੱਚ ਅਨੋਖੀ ਸ਼ਾਂਤੀ ਦਾ ਅਨੁਭਵ ਕੀਤਾ। ਗੱਲ ਕਰੀਏ ਤਾਂ 6 ਜਨਵਰੀ 1929 ਨੂੰ ਸਿਸਟਰ ਮਦਰ ਟਰੇਜ਼ਾ ਨੇ ਤਿੰਨ ਹੋਰ ਸਿਸਟਰਾਂ ਨੂੰ ਨਾਲ ਲੈ ਕੇ ਆਇਰਲੈਂਡ ਤੋਂ ਇੱਕ ਜਹਾਜ਼ ਰਾਹੀਂ ਕਲਕੱਤਾ ਪਹੁੰਚੇ ਅਤੇ ਲੋਰੇਟੋ ਕਨਵੈਂਟ ਪੁੱਜੀ, ਜਿੱਥੇ ਉਸਨੇ ਇੱਕ ਸੁਚੱਜੇ ਅਤੇ ਅਨੁਸ਼ਾਸਨਿਕ ਅਧਿਆਪਕ ਵਜੋਂ ਕੰਮ ਕੀਤਾ, ਜਿਸ ਸਦਕਾ ਉੱਥੋਂ ਦੇ ਵਿਦਿਆਰਥੀਆਂ ਦੀ ਚਹੇਤੀ ਅਧਿਆਪਕਾ ਹੋ ਨਿਬੜੀ। ਆਪਣੇ ਅਨੁਸ਼ਾਸਨਾਤਮਕ ਅਤੇ ਭਾਵਨਾਤਮਕ ਗੁਣਾਂ ਕਾਰਨ ਉਹ 1944 ਵਿੱਚ ਸੈਂਟ ਮੈਰੀ ਸਕੂਲ ਦੀ ਮੁੱਖ ਅਧਿਆਪਕਾ ਥਾਪੀ ਗਈ। ਸਮੇਂ ਦੀ ਲੋੜ ਨੂੰ ਵੇਖਦਿਆਂ ਹੋਇਆਂ ਉਹ ਨਰਸਿੰਗ ਦੀ ਸਿੱਖਿਆ ਲੈਣ ਲਈ ਚਲੇ ਗਏ ਅਤੇ 1948 ਵਿੱਚ ਮੁੜ ਕਲਕੱਤਾ ਵਿਖੇ ਆਏ। ਭਾਰਤ ਦੀ ਨਾਗਰਿਕ ਬਣ ਗਏ। ਉਸਨੇ ਆਪਣੇ ਜੀਵਨ ਦਾ ਜ਼ਿਆਦਾਤਰ ਸਮਾਂ ਭਾਰਤ ਵਿੱਚ ਬਿਤਾਇਆ। ਮਦਰ ਟਰੇਜ਼ਾ ਨੇ ਤਲਤਲਾ ਵਿਖੇ ਜਾ ਕੇ ਗਰੀਬ, ਬਜ਼ੁਰਗਾਂ ਅਤੇ ਹੋਰ ਲੋੜਵੰਦਾਂ ਦੀ ਸਹਾਇਤਾ ਕਰਨ ਵਾਲੀ ਸੰਸਥਾ ਨਾਲ ਕੰਮ ਕੀਤਾ, ਜਿੱਥੇ ਉਸਨੇ ਆਪਣੇ ਹੱਥੀਂ ਮਰੀਜ਼ਾਂ ਦੇ ਜ਼ਖਮਾਂ ਨੂੰ ਸਾਫ਼ ਕੀਤਾ, ਉਹਨਾਂ ਦੇ ਪੱਟੀਆਂ ਬੰਨ੍ਹੀਆਂ ਅਤੇ ਉਹਨਾਂ ਨੂੰ ਹੱਥੀਂ ਦਵਾ ਦਾਰੂ ਕੀਤਾ। ਇਸ ਤੋਂ ਮਗਰੋਂ ਸੰਨ 1949 ਵਿੱਚ ਉਸਨੇ ਗਰੀਬ, ਬੇਆਸਰਾ ਅਤੇ ਬਿਮਾਰ ਲੋਕਾਂ ਦੀ ਮਦਦ ਕਰਨ ਦੇ ਟੀਚੇ ਮਿੱਥ ਲਏ। ਮਿਸ਼ਨਰੀ ਆਫ ਚੈਰਿਟੀ ਨਾਮਕ ਦੀ ਸੰਸਥਾ ਸਥਾਪਨਾ ਕੀਤੀ, ਜਿਸ ਨੂੰ 7 ਅਗਸਤ 1950 ਨੂੰ ਰੋਮਨ ਕੈਥੋਲਿਕ ਗਿਰਜਾਘਰ ਨੇ ਮਾਨਤਾ ਦੇ ਦਿੱਤੀ। ਇਸ ਘਟਨਾ ਤੋਂ ਬਾਅਦ ਹੀ ਉਸਨੇ ਪਰੰਪਰਾਗਤ ਬਸਤਰਾਂ ਨੂੰ ਤਿਆਗ ਕੇ ਨੀਲੀ ਕਿਨਾਰੀ ਵਾਲੀ ਸਫੇਦ ਸਾੜੀ ਧਾਰਨ ਕੀਤੀ ਅਤੇ ਸਮਾਂ ਪਾ ਕੇ ਨਿਰਮਲ ਹਿਰਦੇ ਅਤੇ ਨਿਰਮਲ ਸ਼ਿਸ਼ੂ ਭਵਨ ਨਾਮਕ ਆਸ਼ਰਮ ਖੋਲ੍ਹੇ, ਜਿਨ੍ਹਾਂ ਵਿੱਚ ਉਸਨੇ ਗਰੀਬ, ਅਤੇ ਲੋੜਵੰਦ, ਗੰਭੀਰ ਰੋਗਾਂ ਨਾਲ ਪੀੜਤ ਲੋੜਵੰਦਾਂ, ਬਜ਼ੁਰਗਾਂ ਅਤੇ ਬੱਚਿਆਂ ਨੂੰ ਉੱਥੇ ਲਿਆ ਕੇ ਉਹਨਾਂ ਦੀ ਸੇਵਾ ਕੀਤੀ। ਸਮਾਜ 'ਚੋਂ ਛੇਕੇ ਹੋਏ ਵਿਅਕਤੀਆਂ ਦੀ ਸੇਵਾ ਕਰਕੇ ਉਸਨੇ ਸੇਵਾ ਭਾਵਨਾ ਦੀ ਜੋ ਮਿਸਾਲ ਕਾਇਮ ਕੀਤੀ, ਉਸ ਦੀ ਤੁਲਨਾ ਸੰਸਾਰ ਦੇ ਕਿਸੇ ਹੋਰ ਮਨੁੱਖ ਵਿੱਚ ਜਾ ਕੇ ਜਾਂ ਹੋਰ ਕਿਧਰੇ ਵੇਖਣ ਨੂੰ ਨਹੀਂ ਮਿਲਦੀ। ਉਸ ਦੀਆਂ ਸੇਵਾਵਾਂ ਨੂੰ ਵੇਖਦਿਆਂ ਹੋਇਆਂ, ਸਲਾਹੁੰਦਿਆਂ ਹੋਇਆਂ ਭਾਰਤ ਸਰਕਾਰ ਨੇ 1962 ਵਿੱਚ ਇਸ ਹੱਡ ਮਾਸ ਦੀ ਚਲਦੀ ਫਿਰਦੀ ਸੰਸਥਾ ਰੂਪ ਇਸਤਰੀ ਨੂੰ ਪਦਮ ਸ਼੍ਰੀ ਪੁਰਸਕਾਰ ਨਾਲ ਨਿਵਾਜਿਆ। ਉਸ ਤੋਂ ਬਾਅਦ 1980 ਵਿੱਚ ਭਾਰਤ ਰਤਨ ਨਾਲ ਵੀ ਉਹਨਾਂ ਨੂੰ ਨਿਵਾਜਿਆ ਤੇ ਦੁਨੀਆ ਭਰ ਦੇ ਫੈਲੇ ਮਿਸ਼ਨਰੀ ਕਾਰਜਾਂ, ਜਿਨ੍ਹਾਂ ਰਾਹੀਂ ਗਰੀਬ ਅਤੇ ਲੋੜਵੰਦਾਂ ਦੀ ਸੇਵਾ ਕੀਤੀ। 1979 ਵਿੱਚ ਨੋਬਲ ਸ਼ਾਂਤੀ ਪੁਰਸਕਾਰ ਨਾਲ ਸਨਮਾਨਿਤ ਕੀਤੀ ਗਈ ਮਦਰ ਟਰੇਜ਼ਾ। ਨੋਬਲ ਪੁਰਸਕਾਰ ਦੀ ਰਾਸ਼ੀ 1,92,000 ਅਮਰੀਕੀ ਡਾਲਰ ਵੱਡੀ ਰਕਮ ਸੀ। ਉਸ ਨੇ ਭਾਰਤ ਦੇ ਗਰੀਬ ਲੋੜਵੰਦ ਲੋਕਾਂ ਵਿੱਚ ਵੰਡ ਦਿੱਤੀ। ਵਿਸ਼ਾਲ ਅਤੇ ਨਿਸਵਾਰਥ ਸੇਵਾ ਨਾਲ ਭਰੇ ਹਿਰਦੇ ਦੀ ਤਸਵੀਰ ਸਾਫ਼-ਸਾਫ਼ ਪੇਸ਼ ਕਰਦਾ ਹੈ। 1983 ਵਿੱਚ ਲਗਭਗ 73 ਵਰ੍ਹਿਆਂ ਦੀ ਉਮਰ ਵਿੱਚ ਉਹ ਰੋਮ ਵਿੱਚ ਪੋਪ ਜੌਨ ਪਾਲ ਦੂਸਰੇ ਨੂੰ ਮਿਲਣ ਲਈ ਗਏ। ਇਸ ਸੇਵਾ ਦੀ ਅਣਥੱਕ ਮੂਰਤ ਪਹਿਲੀ ਵਾਰ ਦਿਲ ਦਾ ਦੌਰਾ ਪਿਆ। ਇਸ ਮਗਰੋਂ 1999 ਵਿੱਚ ਦੂਜੀ ਵਾਰ ਦਿਲ ਦਾ ਦੌਰਾ ਪਿਆ। ਲਗਾਤਾਰ ਡਿੱਗਦੀ ਗਈ ਅਤੇ ਮਾੜੀ ਹੁੰਦੀ ਗਈ ਸਿਹਤ ਸਦਕਾ 5 ਸਤੰਬਰ 1997 ਨੂੰ ਉਸ ਦਾ ਦੇਹਾਂਤ ਹੋ ਗਿਆ। ਮਾਨਵਤਾ ਦੀ ਉਹ ਸੱਚੀ ਮੂਰਤ, ਜਿਸ ਨੇ ਆਪਣਾ ਦੇਸ਼ ਤਿਆਗ ਕੇ ਦੂਸਰੇ ਦੇਸ਼ ਵਿੱਚ ਜਾ ਕੇ ਅਣਜਾਣ ਤੇ ਬੇਸਹਾਰਾ ਗਰੀਬਾਂ।